ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਵਿੰਦ ਕੇਜਰੀਵਾਲ ਬਾਰੇ ਚਾਰ ਲਾਈਨਾਂ ਲਿਖੀਆਂ ਨੇ, ਗੌਰ ਦਿਓ ਬਾਈ ਜੀ। ਕਹਿੰਦਾ, ਪੰਜ ਸੱਤ ਬੰਦੇ ਪਿੰਡ ਦੇ ਜਦੋਂ ਬਹਿੰਦੇ ਆ ਸ਼ਾਮ ਨੂੰ, ਕਹਿੰਦੇ ਵੋਟ ਜ਼ਰੂਰ ਪਾਵਾਂਗੇ, ਪਰ ਪਾਵਾਂਗੇ ਬੰਦੇ ਆਮ ਨੂੰ। ਕਾਂਗਰਸੀ ਵੀ ਟੋਹ ਕੇ ਵੇਖ ਲਏ, ਅਕਾਲੀਏ ਵੀ ਛੋਹ ਕੇ ਵੇਖ ਲਏ, ਮੁੱਲ ਪਾਇਆ ਨਹੀਂ ਕਿਸੇ ਨੇ ਸਾਡੀਆਂ ਵੋਟਾਂ ਦਾ। ਤਾਂ ਹੀ ਐਤਕੀਂ ਰੁਝਾਨ ਹੈ ਕੇਜਰੀਵਾਲ ਵੱਲ ਲੋਕਾਂ ਦਾ। ਉੱਪਰੋਂ ਉੱਪਰੋਂ ਵੱਖਰੇ ਦਿਸਦੇ ਆ, ਵਿੱਚੋਂ ਬਿਜ਼ਨਸ ਇਹਨਾਂ ਦਾ ਸਾਂਝਾ। ਲੱਭਿਆਂ ਨਹੀਂ ਲੱਭਣੇ ਕਾਂਗਰਸੀ ਅਕਾਲੀਏ, ਜਦੋਂ ਫੇਰਿਆ ਕੇਜਰੀਵਾਲ ਨੇ ਮਾਂਜਾ। 60 ਸਾਲ ਹੋ ਗਏ, ਮਹਿੰਗਾਈ ਕੰਟਰੋਲ ਨਹੀਂ ਹੋਈ, ਪਤਾ ਨਹੀਂ ਕੀ ਕਰੀ ਜਾਂਦੇ ਆ ਪਤੰਦਰ। ਰੇਤਾ ਦੀ ਬਲੈਕ ਚੱਲੀ ਜਾਂਦੀ ਆ ਤੇ 2 ਮਹੀਨਿਆਂ ਪਿੱਛੋਂ ਮਿਲਦਾ ਸਿਲੰਡਰ। ਘਰ ਘਰ ਇਹਨਾਂ ਸਮੈਕ ਵਾੜਤੀ, ਤਾਂਹੀਓਂ ਦੁਨੀਆ ਪਈ ਅੱਕੀ ਆ। ਲੋਕਾਂ ਦੇ ਵਿਊ ਦੱਸਦੇ ਐਤਕੀਂ ਸਰਕਾਰ ਕੇਜਰੀਵਾਲ ਦੀ ਪੱਕੀ ਆ। ਪੀਲੇ ਝੰਡੇ ਤੇ ਬਣੀ ਤੱਕੜੀ, ਸਮੈਕ ਤੋਲੀ ਜਾਂਦੀ ਆ ਤੇ ਭਗਵੰਤ ਮਾਨ ਨੂੰ ਵੇਖ ਕੇ ਲੀਡਰਾਂ ਦੀ ਜਿੰਦ ਡੋਲੀ ਜਾਂਦੀ ਆ। ਕਿੱਥੋਂ ਕਰਨਗੇ ਵਿਕਾਸ, ਵਿਕਾਸ ਜੋਗੀ ਇਹਨਾਂ ਕੋਲੇ ਸਮੱਗਰੀ ਹੈ ਨਹੀਂ। ਲੁਧਿਆਣੇ ਵਾਲਾ ਜੀਟੀ ਰੋਡ ਵਿਚਾਲੇ ਅੜ ਗਿਆ, ਪਿਓ ਦਿਆਂ ਪੁੱਤਾਂ ਕੋਲੇ ਬਜਰੀ ਹੈ ਨਹੀਂ। ਜੇ ਆਹੀ ਹਾਲਾਤ ਰਹੇ ਪੰਜਾਬ ਦੇ, ਇੱਕ ਦਿਨ ਫੱਟਾ ਲੱਗ ਜੂ ਸੇਲ ਦਾ। ਮਹਿੰਗਾਈ ਇੰਨੀ ਕਰਤੀ, 120 ਰੁਪਏ ਰੇਟ ਹੋ ਗਿਆ ਸਰ੍ਹੋਂ ਦੇ ਤੇਲ ਦਾ। 67 ਸੀਟਾਂ ਜਿੱਤ ਕੇ ਸਾਬਤ ਕਰਤਾ ਝੰਡਾ ਸੱਚ ਦਾ ਕਿਵੇਂ ਗੱਡੀਦਾ। ਮੋਦੀ ਦੇ ਬਰਾਬਰ ਕਾਗਜ਼ ਭਰਤੇ, ਕਹਿੰਦੇ ਭੱਜ ਲਾ ਪੁੱਤ ਜਿੱਥੇ ਭੱਜੀਦਾ। ਬਾਹਲਾ ਸਵਾਦ ਆਉਂਦਾ ਭਰਾੜੀ ਆਲੀਆ ਜਦੋਂ ਲੂਣ ਧੂੜ ਕੇ ਖਾਈਦਾ ਆੜੂ ਤੇ। ਤਖਤਾ ਪਲਟ ਕੇ ਰੱਖ ਦੋ ਲੋਕੋ, ਮੋਹਰਾਂ ਲਾ ਦਿਓ ਝਾੜੂ ਤੇ, ਮੋਹਰਾਂ ਲਾ ਦਿਓ ਝਾੜੂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।